ਪ੍ਰਧਾਨ, ਮੈਨੂੰ ਤਾਂ ਲੱਗਾ ਵੀ ਮੈਂ ਆਪਣੇ ਸਬਸਕ੍ਰਾਈਬਰਾਂ ਨੂੰ ਖਿਲਾਵਾਂਗਾ ਫਰੂਟ, ਐਡੇ ਵੱਡੇ ਵੀਡੀਓ ਦੇ ਵਿੱਚ ਸਾਰਿਆਂ ਨੂੰ ਲੈ ਕੇ ਜਾਵਾਂਗਾ, ਪਰ ਮੈਨੂੰ ਨਹੀਂ ਪਤਾ ਸੀਗਾ ਸਾਡਾ ਸਬਸਕ੍ਰਾਈਬਰ ਇੱਥੇ ਕੋਲ ਵੀ ਹੈਗਾ ਕੋਈ। ਤੇ ਫਰੂਟ ਆ ਦੇਖੋ, ਜਿਹੜਾ ਖਾਣੇ ਵਾਲੀ ਚੀਜ਼ ਹੈ ਉਹਨੂੰ ਕਿੱਦਾਂ ਪੰਛੀ ਆ ਕੇ ਖਾਂਦੇ ਨੇ ਤੇ ਖਾ ਕੇ ਫਿਰ ਨਜ਼ਾਰੇ ਲੈਂਦੇ ਨੇ। ਤੇ ਅਸੀਂ ਵੀ ਫਿਰ ਹੁਣ ਅੜਾਣੇ ਨਹੀਂ ਹੈਗੇ ਤੇ ਖਾਈ ਜਾਣ ਚਿੜੀਆਂ ਹੋਈਆਂ, ਕਾਟੋ ਹੋਈ। ਤੇ ਆ ਦੇਖੋ, ਇਹ ਸਾਰੇ ਜਿਹੜੇ ਨਾ ਫਰੂਟ ਆ, ਇਹ ਉਹੀ ਖਾ ਰਹੇ ਨੇ, ਕਿਉਂਕਿ ਇਸ ਵੇਲੇ ਜਿਹੜਾ ਕੀ ਆ ਫਰੂਟ ਘੱਟ ਵਾ ਆਪਣੇ ਵੱਲ ਆਮ ਦਰਖਤਾਂ ਦੇ ਵਿੱਚ, ਇਸ ਕਰਕੇ ਇਹ ਵੀ ਲੱਭਦੇ ਲੱਭਦੇ ਬੂਟਿਆਂ ਤੱਕ ਆ ਪਹੁੰਚਦੇ ਨੇ। ਤੇ ਆਹ ਦੇਖੋ, ਚੰਗਾ ਜਿਹੜਾ ਥੱਲੇ ਵੀ ਡਿੱਗਿਆ ਹੋਇਆ ਬਹੁਤ ਜ਼ਿਆਦਾ। ਤਾਂ ਫਰੂਟ ਦੇਖੋ ਸਾਰਾ ਹੀ ਜਿਹੜਾ ਸੀਗਾ ਨਾ, ਚਿੜੀਆਂ, ਕਾਟੋ, ਤੇ ਇਹ ਵੀ ਦੋਸਤੋ ਤੁਹਾਡੇ ਆਸਰੇ ਹੀ ਜਿਹੜੀਆਂ ਕਿ ਬੈਠੀਆਂ ਹੁੰਦੀਆਂ ਤੇ ਖਾਂਦੀਆਂ ਆ। ਤੇ ਜੇਕਰ ਤੁਸੀਂ ਲਾਉਂਗੇ ਤੇ ਤਾਂ ਹੀ ਇਹ ਖਾਣ ਆਊਗੀਆਂ, ਤੇ ਜੇਕਰ ਤੁਸੀਂ ਕਹੋਗੇ ਵੀ ਯਾਰ ਅਸੀਂ ਖਾ ਲਈਏ ਇਕੱਲੇ, ਫਿਰ ਇੱਦਾਂ ਜਿਹੜੀ ਕਿ ਆਹ ਸੁੰਦਰਤਾ ਹੈ, ਚਹਿਚਹਾ ਸਵੇਰ ਨੂੰ ਨਹੀਂ ਚੱਲੂਗੀ। ਸੋ ਮੈਨੂੰ ਲੱਗਦਾ ਵੀ ਇਹ ਕਈ ਕਿੰਨਾ ਜਾਣੀ ਕਿ ਫਰੂਟ ਖਾਧਾ, ਤੁਹਾਡੇ ਹਿੱਸੇ ਦਾ ਖਾ ਗਈ ਹਾਂ ਮੈਂ ਇਹ ਸਬਸਕ੍ਰਾਈਬਰੋ, ਤੁਹਾਡੇ ਹਿੱਸੇ ਦਾ ਖਾ ਗਈਆਂ ਫਰੂਟ ਆਪਣੇ ਚਿੜੀਆਂ, ਤੇ ਜਾਂ ਉੱਪਰ ਜਿਹੜੀਆਂ ਉਹ ਕਾਟੋ ਰਹਿੰਦੀ ਉਹ ਖਾ ਗਈ। ਤੇ ਹੁਣ ਬਾਈ ਥੋੜ੍ਹਾ ਜਿਹਾ ਬਚਿਆ ਇਹ, ਇੱਕ ਮੈਂ ਖਾ ਲੈਣਾ ਤੇ ਬਾਕੀ ਹਜੇ ਪੱਕਣਾ ਹੈ, ਤੇ ਅਗਲੀ ਵਾਰ ਫਿਰ ਤੁਹਾਨੂੰ ਸੱਦਾਂਗੇ। ਹੁਣ ਫਰੂਟ ਲੱਗਿਆ ਬਹੁਤ ਉੱਦਾਂ ਨਾ। ਹਾਂ ਦੇਖੋ ਦੋਸਤੋ, ਆਹ ਦੇਖੋ, ਇੱਦਾਂ ਦਾ ਹੁੰਦਾ ਜੀ ਇਹ loquat, ਤੇ ਇੱਦਾਂ ਲੱਗਦਾ ਹੈ ਇਹ। ਆਹ ਦੇਖੋ, ਇੱਦਾਂ ਪੱਕਦਾ ਹੈ ਇਹ। ਤੇ ਆਹ ਦੇਖੋ, ਇਹ 'ਚੋਂ ਹਜੇ ਅਸੀਂ ਦੋ ਵਾਰੀ ਜਿਹੜਾ ਕਿ ਤੋੜ ਲਿਆ ਇਹ, ਤੇ ਬਾਕੀ ਤੀਜੀ ਵਾਰ ਤੋੜਨ ਲੱਗੇ ਸੀ। ਕੁਛ ਬੂਟੇ ਆ ਜਿਹੜੇ ਨਾ, ਜਿਹੜੇ ਜਿਹੜੇ ਦਾਣੇ ਆ ਨਾ, ਉਹ ਚਿੜੀਆਂ ਦੇ ਲਈ, ਚਿੜੀਆਂ ਨੇ ਖਾ ਲਏ। ਤਕਰੀਬਨ ਤਕਰੀਬਨ ਇਹ ਬਾਜ਼ਾਰ ਚੋਂ ਤੁਹਾਨੂੰ ਨਹੀਂ ਮਿਲਣਾ, ਬਹੁਤ ਘੱਟ, ਰੇਅਰ ਜਿਹੜਾ ਕਿ। ਆਹ ਦੇਖੋ, ਤੁਹਾਨੂੰ ਹੋਰ ਦਿਖਾਵਾਂ ਇੱਧਰੋਂ। ਹੁਣ ਤਾਂ ਪੱਤਿਆਂ ਨੇ ਜਿਹੜਾ ਕਿ ਢੱਕ ਲਿਆ ਦੋਸਤੋ ਆਪਣਾ। ਆਹ ਦੇਖੋ, ਆਹ ਦੇਖੋ ਫਰੂਟ ਲੱਗਾ, ਤੇ ਇਹਨੂੰ ਵੀ ਆਹ ਦੇਖੋ, ਇਹਦੇ ਵਿੱਚ ਵੀ ਦੇਖੋ ਚਿੜੀਆਂ ਦੇਖੋ ਕਿੱਥੇ ਤੱਕਰ ਮਾਰ ਪਾਉਂਦੀਆਂ। ਦੇਖੋ ਤੁਹਾਡੇ ਸਾਹਮਣੇ ਤੋੜਿਆ, ਚਿੜੀਆਂ ਹੋ ਗਈਆਂ, ਕਾਟੋ ਹੋ ਗਏ। ਤੇ ਇਹ ਫਰੂਟ ਹੈਗਾ ਇੰਨਾ ਡਿਲੀਸ਼ੀਅਸ ਹੈ ਨਾ, ਜਿਹਨੂੰ ਕਹਿ ਲਓ ਇੰਨਾ ਕੁ ਸਵਾਦ ਹੈ ਦੋਸਤੋ ਇਹ। ਆਹ ਦੇਖੋ, ਇੱਥੇ ਵੀ ਆਹ ਦੇਖੋ ਖਾਧਾ ਪਿਆ। ਆਹ ਲਓ, ਆਹ ਲਓ, ਆਹ ਦੇਖੋ, ਇਹ ਇਹ ਫਰੂਟ ਇੰਨਾ ਜਿਹੜੀ ਡਿਲੀਸ਼ੀਅਸ ਆ, ਇਹਨੂੰ ਚਿੜੀਆਂ ਹੋ ਗਏ ਤੇ ਆਪਣੇ ਜਿਹੜੀ ਨਾ ਕਾਟੋ ਆ, ਇਹ ਛੱਡਦੀਆਂ ਹੀ ਨਹੀਂ। ਤੇ ਜਾਂ ਤਾਂ ਤੁਸੀਂ ਇਹਨੂੰ ਹੁਣ ਜਾਲੀ ਪਾ ਕੇ ਰੱਖੋਗੇ, ਪਰ ਆਪਾਂ ਜਾਲੀ ਅਸੀਂ ਪਾਈ ਨਹੀਂ, ਕਿਉਂਕਿ ਜਿਹੜਾ ਉਹ ਨਹੀਂ ਖਾਣਾ ਹੋਊਗਾ ਖਾ ਗਈਆਂ, ਤੇ ਜਿਹੜਾ ਸਾਨੂੰ ਹੋਊਗਾ ਅਸੀਂ ਖਾ ਲਵਾਂਗੇ। ਤੇ ਹੁਣ ਤੁਹਾਡੇ ਹਿੱਸੇ ਦਾ ਭਾਈ ਰਹਿ ਗਿਆ, ਫਿਰ ਨਾ ਕਿਉਂ ਦੱਸਿਆ ਨਹੀਂ। ਤੇ ਤੁਹਾਡੇ ਹਿੱਸੇ ਦਾ ਪੰਛੀ ਖਾ ਗਏ, ਸਾਡੇ ਹਿੱਸੇ ਦੇ ਦੋ ਚਾਰ ਸਾਨੂੰ ਮਿਲ ਗਏ, ਤੇ ਬਾਕੀ ਫਰੂਟ ਹੈ ਤੁਸੀਂ ਘਰ ਲਾ ਲਿਓ, ਕਿਉਂਕਿ ਇਸ ਵਕਤ ਪ੍ਰੋਬਲਮ ਕੀ ਹੈ ਨਾ, ਜਿਹੜੇ ਬਾਕੀ ਦੇ ਦਰਖਤ ਜਿੱਦਾਂ ਅੰਬ ਹੋ ਗਏ ਜਾਂ ਨਾਸ਼ਪਤੀ ਹੋ ਗਏ ਜਾਂ ਇੱਦਾਂ ਦੀਆਂ ਚੀਜ਼ਾਂ, ਹਜੇ ਨਾ ਫਲ ਹੈ ਨਹੀਂ ਗਿਆ, ਫਰੂਟ ਕਿਤੇ ਨਹੀਂ ਹੈਗਾ। ਤੇ ਉਹ ਜਿਹੜੇ ਪੰਛੀ ਆ ਨਾ, ਉਹ ਵੀ ਆਉਂਦੇ ਆ ਭੁੱਖ ਦੇ ਮਾਰੇ ਕਹਿ ਲਓ ਵੀ ਤੁਹਾਡੇ ਘਰਾਂ ਦੇ ਵਿੱਚ ਲੱਭਣ ਆਉਂਦੇ ਆ ਸਮਾਨ ਖਾਣੇ ਨੂੰ। ਉਹਨਾਂ ਨੂੰ ਵੀ ਚਾਹੀਦਾ ਕੁਛ ਨਾ ਕੁਛ ਖਾਣੇ ਨੂੰ, ਇਸ ਕਰਕੇ ਉਹ ਲੱਭ ਕੇ ਤੁਹਾਡੇ ਜਿਹੜਾ ਫਰੂਟ ਆ ਉਹ ਖਾਂਦੇ ਆ। ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਇਹ ਕੋਈ ਜਾਣ ਬੁੱਝ ਕੇ ਨਹੀਂ ਤੁਹਾਡੇ ਘਰਾਂ ਦੇ ਵਿੱਚ ਆ ਕੇ ਫਰੂਟ ਖਾਂਦੇ, ਕਿਉਂਕਿ ਇਹਨਾਂ ਨੂੰ ਬਾਹਰ ਫਰੂਟ ਖਾਣੇ ਨੂੰ ਮਿਲ ਨਹੀਂ ਰਿਹਾ। ਸੋ ਇਸ ਕਰਕੇ ਆਉਂਦੇ। ਤਾਂ ਹੀ ਜਿੰਨਾ ਤੁਸੀਂ ਲਾਉਂਗੇ ਵੱਧ ਤੋਂ ਵੱਧ ਉਹ ਖਾਣਗੇ ਤੇ ਤੁਹਾਨੂੰ ਦੁਆਵਾਂ ਦੇਣਗੇ ਤੇ ਯਾਦ ਰੱਖਣਗੇ। ਬਾਕੀ ਬਈ ਜਿੰਦਾਬਾਦ ਆ, ਫਰੂਟ ਬਹੁਤ ਘੈਂਟ ਆ ਇਹ। ਤੇ ਆਪਾਂ ਇਹਨੂੰ ਖੋਲਾਂਗੇ। ਆਹ ਦੇਖੋ, ਖੋਲ ਕੇ ਤੁਹਾਨੂੰ ਦਿਖਾਲਾਂਗੇ। ਇਹ ਸਾਬਤਾ ਇੱਕ ਮੇਰੇ ਹੱਥ 'ਚ ਦੇਖੋ ਕਿੰਨਾ ਦਾ, ਬਹੁਤ ਘੈਂਟ ਚੀਜ਼ ਆ ਦੋਸਤੋ ਇਹ। ਆਹ ਦੇਖੋ, ਇਦਾਂ ਦਾ ਫਰੂਟ ਆ ਇਹ, ਬਹੁਤ ਘੈਂਟ ਚੀਜ਼ ਆ ਦੋਸਤੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।